ਸਤਿ ਸ੍ਰੀ ਅਕਾਲ ਜੀ, ਤੁਹਾਡਾ ਸਾਰਿਆਂ ਦਾ ਸਵਾਗਤ ਆ ਮੇਰੇ ਚੈਨਲ ਤੇ। ਅੱਜ ਆਪਾਂ ਲਈਆਂ ਨੇ ਕਲਰਫੁਲ ਸਬਜ਼ੀਆਂ, ਜਾਣੀ ਕਿ ਭਿੰਡੀ, ਗਾਜਰ, ਗੋਭੀ, ਆਲੂ ਤੇ ਪਿਆਜ਼। ਗੋਭੀ ਨੂੰ ਆਪਾਂ ਬੋਇਲ ਕਰ ਲਿਆ ਸੀਗਾ ਪਹਿਲਾਂ ਚੰਗੀ ਤਰ੍ਹਾਂ, ਤੇ ਹੁਣ ਆਪਾਂ ਲਿਆ ਇੱਕ ਕੜਾਹੀ ਜਾਂ ਫਰਾਈ ਪੈਨ, ਜੋ ਵੀ ਹੈ ਤੁਹਾਡੇ ਕੋਲੇ, ਉਹਦੇ 'ਚ ਪਾਵਾਂਗੇ ਸਰੋਂ ਦਾ ਤੇਲ। ਤੜਕੇ ਨਾਲੋਂ ਥੋੜ੍ਹਾ ਜਿਹਾ ਵੱਧ ਪਾਉਣਾ ਹੈ, ਤੇ ਉਹਦੇ ਵਿੱਚ ਪਹਿਲਾਂ ਆਪਾਂ ਭਿੰਡੀਆਂ ਜਿਹੜੀਆਂ ਉਹਨਾਂ ਨੂੰ ਫਰਾਈ ਕਰ ਲਵਾਂਗੇ, ਠੀਕ ਹੈ। ਤੇ ਇਹਨਾਂ ਨੂੰ ਆਪਾਂ ਅੱਸੀ ਪਰਸੈਂਟ ਤੱਕ ਪਕਾ ਲੈਣਾ ਭਿੰਡੀਆਂ ਨੂੰ। ਉਸ ਤੋਂ ਬਾਅਦ ਪਿਆਜ਼, ਗਾਜਰ ਅਤੇ ਆਲੂ ਇਕੱਠੇ ਪਕਾ ਲਵਾਂਗੇ ਤਿੰਨੇ ਚੀਜ਼ਾਂ। ਗੋਭੀ ਆਪਾਂ ਪਹਿਲਾਂ ਹੀ ਬੋਇਲ ਕੀਤੀ ਹੋਈ ਆ, ਹੈ ਨਾ। ਅਤੇ ਹੁਣ ਇਹਦੇ ਵਿੱਚ ਦੇਖੋ ਤੇਲ ਹੋ ਗਿਆ ਸੀਗਾ, ਉਹ ਮੈਂ ਕੱਢ ਤਾ ਐਕਸਟਰਾ, ਅਤੇ ਇਹਦੇ ਵਿੱਚ ਪਾ ਦਾਂਗੇ ਭਿੰਡੀਆਂ, ਅਤੇ ਇਹਨਾਂ ਨੂੰ ਸਾਰਿਆਂ ਨੂੰ ਆਪਾਂ ਮਿਕਸ ਕਰਕੇ ਨਾ, ਅਤੇ ਫਿਰ ਇਹਦੇ ਵਿੱਚ ਐਡ ਕਰਾਂਗੇ ਆਪਾਂ ਮਸਾਲੇ। ਇੱਥੇ ਤੁਹਾਡੀ ਚੋਇਸ ਦੇ ਮਸਾਲੇ ਹੋ ਸਕਦੇ ਆ, ਜਿਹੜੇ ਵੀ ਤੁਸੀਂ ਪਾਉਣੇ ਚਾਹੋ, ਹੈ ਨਾ। ਮੈਂ ਇੱਕ ਹਰੀ ਮਿਰਚ ਪਾਈ ਆ ਕੱਟ ਕੇ ਇਹਦੇ ਵਿੱਚ, ਅਤੇ ਕਿਉਂਕਿ ਹਰੀ ਮਿਰਚ ਨਾਲ ਨਾ ਜਿਹੜਾ ਟੇਸਟ ਆ ਜ਼ਿਆਦਾ ਵਧੀਆ ਆਉਂਦਾ ਏ, ਤਾਂ ਕਰਕੇ। ਅਤੇ ਉਸ ਤੋਂ ਬਾਅਦ ਨਮਕ, ਹਲਦੀ ਅਤੇ ਥੋੜ੍ਹੀ ਜਿਹੀ ਲਾਲ ਮਿਰਚ, ਠੀਕ ਹੈ। ਅਤੇ ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਦੇਣਾ ਏ। ਅਤੇ ਬਸ ਹੁਣ ਇਹਦੇ ਵਿੱਚ ਆਪਾਂ ਐਡ ਕਰ ਦਾਂਗੇ ਗੋਭੀ, ਠੀਕ ਆ, ਜਿਹੜੀ ਆਪਣੀ ਪਹਿਲਾਂ ਹੀ ਬੋਇਲ ਕਰਕੇ ਰੱਖੀ ਹੋਈ ਹੈ। ਇਹ ਵੀ ਆਪਾਂ ਅੱਸੀ ਪਰਸੈਂਟ ਤੱਕ ਪਕਾ ਲਈ ਸੀਗੀ। ਬਸ ਹੁਣ ਇਹਨੂੰ ਪੰਜ ਤੋਂ ਸੱਤ ਮਿੰਟ ਆਪਾਂ ਢੱਕ ਕੇ ਪਕਾ ਦਾਂਗੇ ਹੋਰ, ਤਾਂ ਕਿ ਮਸਾਲੇ ਗੋਭੀ ਦੇ ਵਿੱਚ ਵੀ ਚੰਗੀ ਤਰ੍ਹਾਂ ਰਚ ਜਾਣ, ਹੈ ਨਾ। ਅਤੇ ਆਪਣੀ ਜਿਹੜੀ ਮਿਕਸ ਵੈਜ ਆ ਉਹ ਬਣ ਕੇ ਹੋ ਗਈ ਆ ਤਿਆਰ, ਅਤੇ ਕਿੰਨੀ ਖਿਲੀ ਖਿਲੀ ਬਣੀ ਆ, ਹੈ ਨਾ। ਤੁਸੀਂ ਵੀ ਇਸ ਤਰੀਕੇ ਨਾਲ ਬਣਾ ਕੇ ਤਿਆਰ ਕਰ ਸਕਦੇ ਹੋ। ਜੇ ਵੀਡੀਓ ਵਧੀਆ ਲੱਗੇ, ਲਾਈਕ, ਸ਼ੇਅਰ, ਕਮੈਂਟ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। Thank you for watching.